ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਨ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ।
ਕਿੰਨਾ ਕੁ ਲੋੜਵੰਦ ਹੈ, ਕਿੰਨਾ ਕੁ ਜ਼ਰੂਰੀ ਹੈ, ਉਹ ਸਾਰੇ ਸਮਝਦੇ ਜਾ ਰਹੇ ਨੇ। ਹੁਣ ਮੈਂ ਬੇਨਤੀ
ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਬਾਹੋ ਬਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਜਿਨ੍ਹਾਂ ਨੇ ਨੂੰ ਦੇਖੀਏ, ਪਹਿਲਾਂ ਤੋਂ ਲੱਗ ਕੇ ਭਾਵੇਂ ਹਰਿਮੰਦਰ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ, ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਗਏ, ਤਾਂ ਕਿਸੇ ਨੇ ਜਾ ਕੇ।
ਖਾਲਸਾ ਅੱਠ ਮਹੀਨੇ ਤੋਂ ਵੱਧ ਵਕਤ ਹੋ ਗਿਆ, ਸਾਰੇ ਧਰਮਾਂ ਦੇ ਗ੍ਰੰਥਾਂ ਦੇ ਲਈ ਸਖਤ ਕਾਨੂੰਨ ਬਣੇ, ਅੱਜ ਆਪ ਆਏ ਹੋ, ਕੀ ਕਹਿਣਾ ਆਪ ਜੀ ਦਾ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅਹ ਸਰਦਾਰ ਗੁਰਜੀਤ ਸਿੰਘ ਜੀ ਪਿਛਲੇ ਦੋ ਸੌ ਸਤਵੰਜਾ ਦਿਨਾਂ ਤੋਂ ਇਸ ਟਾਵਰ ਦੇ ਉੱਤੇ ਇੱਕ ਮੋਰਚਾ ਲਾ ਕੇ ਬੈਠੇ ਨੇ। ਅਹ ਇਸ ਮੋਰਚੇ ਦਾ ਮਕਸਦ ਇਹੀ ਸੀ ਕਿ ਜਨਤਾ ਦਾ, ਸਰਕਾਰ ਦਾ ਇਸ ਪਾਸੇ ਧਿਆਨ ਦਿਵਾਉਣਾ ਕਿ ਆਏ ਦਿਨ ਜਦ ਕੋਈ ਬੇਅਦਬੀ ਹੁੰਦੀ ਹੈ ਤੇ ਉਹਦੇ ਮੁਲਜ਼ਮਾਂ ਦੇ ਖਿਲਾਫ ਕੋਈ ਢੁਕਵਾਂ ਕਾਨੂੰਨ ਜਿਹੜਾ ਉਹ ਨਹੀਂ ਬਣਿਆ ਅਜੇ ਤੱਕ। ਤੇ ਪੰਜਾਬ ਦੇ ਵਿੱਚ ਕਿਉਂਕਿ ਬਰਗਾੜੀ ਤੋਂ ਬਾਅਦ ਇੱਕ ਟ੍ਰੈਂਡ ਜਿਹਾ ਚੱਲ ਪਿਆ ਸੀ, ਕਦੀ ਕਿਸੇ ਧਰਮ ਦੀ ਬੇਅਦਬੀ ਕੀਤੀ ਗਈ, ਕਦੀ ਕਿਸੇ ਧਰਮ ਦੀ, ਤੇ ਮੈਂ ਸਮਝਦਾ ਹਾਂ ਕਿ ਇਹਦੇ ਖਿਲਾਫ ਇੱਕ ਵਧੀਆ ਠੋਸ ਕਾਨੂੰਨ ਬਣਾਉਣਾ ਵਕਤ ਦੀ ਅਹਿਮ ਜ਼ਰੂਰਤ ਹੈ। ਔਰ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ, ਮੈਨੂੰ ਪਤਾ ਲੱਗਿਆ ਕਿ ਕਾਨੂੰਨ ਦਾ ਮੁਸੱਵਦਾ ਤਿਆਰ ਹੈ। ਅ, ਸ਼੍ਰੀ ਅਮਨ ਅਰੋੜਾ ਜੀ ਜਿਹੜੇ ਮੰਤਰੀ ਨੇ, ਉਹਨਾਂ ਨਾਲ ਇਹਨਾਂ ਦੀ ਗੱਲਬਾਤ ਵੀ ਚੱਲ ਰਹੀ ਹੈ। ਲੇਕਿਨ ਉਸ ਕਾਨੂੰਨ ਦੇ ਮੁਸੱਵਦੇ 'ਚ ਮੈਂ ਕਹਿਣਾ ਚਾਹੁੰਦਾ ਕਿ ਇਹ ਵੀ ਜਿਹੜਾ ਵੀ ਕੋਈ ਬੇਅਦਬੀ ਦਾ ਕਾਂਡ ਹੁੰਦਾ ਜਾਂ